ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਪਹਿਲਾਂ ਆਮ ਤੌਰ ਤੇ ਚਲਾਨ ਕੀਤੇ ਜਾ ਰਹੇ ਸਨ, ਪਰ ਹੁਣ ਸੰਗਰੂਰ ਪੁਲਿਸ ਵਿਭਾਗ ਲਵੇ ਇੱਕ ਨਵੀਂ ਟੈਕਨੋਲੋਜੀਆਂ ਆ ਚੁੱਕੀਆਂ ਹਨ, ਜਿਹਦੇ ਨਾਲ ਨਵੇਂ ਕੈਮਰਿਆਂ ਨਾਲ ਜਿੱਥੇ ਉਹ ਲੈਸ ਹੋ ਗਏ ਹਨ। ਹੁਣ ਤੁਹਾਡੀ ਗੱਡੀਆਂ ਦੇ ਜਿੱਥੇ ਸਕੈਨ ਕੀਤੇ ਜਾਣਗੇ, ਹੁਣ ਤੁਹਾਡੀ ਗੱਡੀ ਅਟੈਚ ਹੋਣਗੇ ਤੇ ਮੋਬਾਈਲ ਹੋਵੇਗਾ, ਜਿਸ ਨਾਲ ਤੁਹਾਡੇ ਇੱਕ ਲਿੰਕ ਆਵੇਗਾ, ਜਿਸ ਦੇ ਲਿੰਕ ਖੋਲ੍ਹਣ ਤੇ ਪਤਾ ਲੱਗ ਜਾਵੇਗਾ ਰੋਂਗ ਪਾਰਕਿੰਗ ਵਿੱਚ ਤੁਹਾਡੀ ਗੱਡੀ ਹੈ ਤਾਂ ਗੱਡੀ ਖੜ੍ਹੀ ਹੈ ਤਾਂ ਉਸ ਦਾ ਚਲਾਨ ਕੀਤੇ ਜਾਣਗੇ। ਹੁਣ ਤੁਹਾਡੀ ਕੋਈ ਵੀ ਸਿਫਾਰਿਸ਼ ਨਹੀਂ ਚੱਲੇਗੀ, ਕਿਉਂਕਿ ਸੰਗਰੂਰ ਟ੍ਰੈਫਿਕ ਇੰਚਾਰਜ ਵਿਪਨ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੁਣ ਸੰਗਰੂਰ ਟ੍ਰੈਫਿਕ ਪੁਲਿਸ ਵਿੱਚ ਟੈਕਨੋਲੋਜੀ ਦੇ ਨਾਲ ਨਾਲ ਲੈਸ ਹੋ ਗਈ ਹੈ। ਹੁਣ ਕਿਸੇ ਵੀ ਗੱਡੀ ਦੇ ਮਾਲਕ ਨਾਲ ਬਹਿਸਬਾਜ਼ੀ ਹੋਵੇਗੀ, ਨਾ ਹੀ ਕਿਸੇ ਦੀ ਸਿਫਾਰਿਸ਼ ਚੱਲੇਗੀ। ਡਾਇਰੈਕਟਰੀ ਨੰਬਰ ਪਲੇਟ ਸਕੈਨ ਕਰਕੇ ਪਰਚੀ ਕੱਢ ਕੱਢ ਕੇ ਗੱਡੀ ਦੇ ਸ਼ੀਸ਼ੇ ਤੇ ਲਗਾ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਚਲਾਉਣ ਵਾਲੇ ਲਿੰਕ ਗੱਡੀ ਦੇ ਮਾਲਕ ਫੋਨ ਉੱਪਰ ਜਾਵੇਗਾ, ਜਿਸ ਦਾ ਜੁਰਮਾਨਾ ਭਰਨ ਤੇ ਚਲਾਨ ਖਤਮ ਹੋਵੇਗਾ। ਹੁਣ ਇਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਚੱਲੇਗੀ। ਇੱਕ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਤੁਸੀਂ ਗਲਤ ਜਗ੍ਹਾ ਦੇ ਉੱਪਰ ਗੱਡੀ ਪਾਰਕ ਕਰਦੇ ਹੋ ਤਾਂ ਤੁਹਾਡਾ ਚਲਾਨ ਕੱਟਿਆ ਜਾਵੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਆਨਲਾਈਨ ਚਲਾਨ ਕੱਟੇ ਜਾ ਰਹੇ ਹਨ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਜਿੱਥੇ ਪਹਿਲਾਂ ਨੈਸ਼ਨਲ ਹਾਈਵੇਆਂ ਦੇ ਉੱਪਰ ਗੱਡੀਆਂ ਤੇਜ਼ ਭੱਜਣ ਤੇ ਕੈਮਰੇ ਫਿੱਟ ਕਰਕੇ ਚਲਾਨ ਕੀਤੇ ਜਾਂਦੇ ਹਨ, ਪਰ ਹੁਣ ਨਵੀਂ ਤਕਨੀਕਾਂ ਦੇ ਆਉਣ ਦੇ ਨਾਲ ਗੱਡੀਆਂ ਰੋਂਗ ਪਾਰਕਿੰਗ ਅਤੇ ਗਲਤ ਜਗ੍ਹਾ ਤੇ ਖੜ੍ਹਾਉਣ ਦੇ ਨਾਲ ਚਲਾਨ ਕੀਤੇ ਜਾਣਗੇ। ਹੁਣ ਤੁਸੀਂ ਦੇਖ ਸਕਦੇ ਹੋ, ਸੰਗਰੂਰ ਪੁਲਿਸ ਮਹਿਕਮਾ ਅਹਿਮ ਹੋ ਚੁੱਕਿਆ, ਜਿੱਥੇ ਕਿ ਉਹਨਾਂ ਵੱਲੋਂ ਚਲਾਨ ਕੱਟ ਕੇ ਪਰਚੀਆਂ ਦੇਖੋ ਗੱਡੀ ਦੇ ਉੱਪਰ ਰੱਖੀਆਂ ਜਾ ਰਹੀਆਂ ਹਨ। ਇਹ ਸੰਗਰੂਰ ਵਿੱਚ ਪੰਜਾਬ ਪੁਲਿਸ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਤਸਵੀਰਾਂ ਵਿੱਚ ਆਮ ਤੌਰ ਤੇ ਦੇਖਦੇ ਹਾਂ, ਜਦੋਂ ਪੁਲਿਸ ਵਾਲੇ ਚਲਾਨ ਕਰਦੇ ਹਨ ਤਾਂ ਉਹਨਾਂ ਨਾਲ ਆਮ ਲੋਕ ਬਹਿਸ ਕਰਦੇ ਨਜ਼ਰ ਆ ਰਹੇ ਹਨ। ਪਰ ਇਹ ਤਸਵੀਰਾਂ ਤੁਹਾਨੂੰ ਜ਼ਿਲ੍ਹਾ ਕਚਹਿਰੀ ਸੰਗਰੂਰ ਦੀਆਂ ਦਿਖਾਈਆਂ ਜਾ ਰਹੀਆਂ ਹਨ, ਜਿੱਥੇ ਕਿ ਗਲਤ ਪਾਰਕਿੰਗ ਕਰਨ ਤੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਹਨ ਅਤੇ ਇਹਨਾਂ ਦਾ ਲਿੰਕ ਨਾਲ ਦੀ ਨਾਲ ਗੱਡੀਆਂ ਦੇ ਮਾਲਕ ਨੂੰ ਮੋਬਾਈਲਾਂ ਰਾਹੀਂ ਭੇਜੇ ਜਾ ਰਹੇ ਹਨ ਅਤੇ ਜਿਸ ਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਚਲਾਨ ਕੀਤੇ ਜਾ ਰਹੇ ਹਨ ਅਤੇ ਨਾਲ ਨਾਲ ਚੈਕਿੰਗਾਂ ਵੀ ਕੀਤੀਆਂ ਰਹੀਆਂ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਟ੍ਰੈਫਿਕ ਇੰਚਾਰਜ ਜ਼ਿਲ੍ਹਾ ਸੰਗਰੂਰ ਤੋਂ।
ਆਰਸੀ ਫੜਾ ਦੇ।
ਭੱਲੇ ਵਾਲੇ ਲੱਗੇ ਆ।
ਲੈ ਫੜਾ ਦੇ ਆਰਸੀ, ਆਰਸੀ ਰੱਖ ਕੇ ਕਰਦੇ ਯਾਰ।
ਹੁਣ ਤਾਂ ਕੱਟ ਗਿਆ।
ਆਰਸੀ ਰੱਖ ਕੇ ਕਰਦੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਪੱਲੇ ਵਾਲੇ।
ਉਹ ਕੱਟ ਗਿਆ ਤਾਂ ਕੀ ਹੈ?
ਆਰਸੀ ਰੱਖ ਕੇ। ਕਿਵੇਂ?
ਪੁਰਾਣੀ ਗੱਲ, ਕੀ ਨਾਮ ਹੈ?
ਇਸ ਮੁਹਿੰਮ ਨਾਲ ਜਿਹੜੇ ਲੋਕ ਹੈ ਜ਼ਿਆਦਾ ਸੁਚੇਤ ਹੋ ਜਾਣਗੇ। ਫਿਲਹਾਲ
ਟੈਕਨੋਲੋਜੀ ਨਾਲ ਜਿਹੜਾ ਲੈਸ ਹੋਈ ਹੈ ਟ੍ਰੈਫਿਕ ਪੁਲਿਸ।
ਦੇਖੋ ਜੀ, ਪਹਿਲਾਂ ਅਸੀਂ ਲੌਕ ਲਾਉਂਦੇ ਸੀ ਗੱਡੀ ਨੂੰ। ਉਹ ਲੌਕ ਲਾ ਕੇ ਬੰਦਾ ਆਉਂਦਾ ਸੀਗਾ ਜਿਹਦੀ ਗੱਡੀ ਸੀਗੀ, ਉਹਦਾ ਅਸੀਂ ਚਲਾਨ ਕਰਦੇ ਸੀ। ਹੁਣ ਸਾਡੇ ਕੋਲ ਇੱਕ ਈ ਮਸ਼ੀਨਾਂ ਆ ਗਈਆਂ। ਇਹਦੇ ਵਿੱਚ ਆਰਟੀਓ ਸੰਗਰੂਰ ਦੀ ਜਿਹੜੀ ਆਈਡੀ ਆ ਗਈ, ਅਸੀਂ ਚਲਾਨ ਕਰ ਦਿੰਦੇ ਖੜ੍ਹੀ ਗੱਡੀ ਦਾ। ਜੇ ਕੋਈ ਬੰਦਾ ਜਾਂ ਬਾਜ਼ਾਰ ਦੇ ਵਿੱਚ ਜਾਂ ਪਾਰਕ ਤੋਂ ਬਗੈਰ ਗੱਡੀ ਕਿਤੇ ਵੀ ਖੜ੍ਹੀ ਆ, ਲੌਕ ਕਰਕੇ ਚਲੇ ਜਾਂਦੇ ਨੇ। ਅਸੀਂ ਉਹਦੀ ਫੋਟੋ ਖਿੱਚ ਕੇ ਉਹਦਾ ਚਲਾਨ ਕਰ ਦਿੰਦੇ ਹਾਂ। ਉਹ ਚਲਾਨ ਆਰਟੀਓ ਸਾਹਿਬ ਦੇ ਚਲਿਆ ਜਾਂਦਾ।
ਚਲਾਨ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਸਲਿੱਪ ਕੱਢ ਕੇ ਅਗਲੇ ਦੇ ਬੰਪਰ 'ਤੇ ਟੰਗ ਦਿੰਦੇ ਹਾਂ, ਬਾਅਦ ਤੋਂ ਉਹ ਚਲਾਨ ਭਰਿਆ ਜਾਂਦਾ ਹੈਗਾ। ਉਹਦੇ ਵਿੱਚ ਲਿੰਕਾ ਲਿੰਕ 'ਤੇ ਚਲਾਨ ਭਰਿਆ ਜਾਊਗਾ। ਇੱਕ ਤਾਂ ਸਿਫਾਰਸ਼ ਖਤਮ ਹੋ ਗਈ। ਵੱਡੀ ਗੱਲ ਤਾਂ ਇਹ ਹੈ, ਅੱਗੇ ਸਾਨੂੰ ਕੰਨ ਨੂੰ ਫੋਨ ਲਾਉਂਦਾ ਸੀ ਵੀ ਇਹ ਗੱਲ ਕਰਿਓ ਜੀ, ਰਹਿਣ ਦਿਓ, ਉਹ ਕੰਮ ਬੰਦ ਹੋ ਗਿਆ, ਕਿਉਂ ਉੱਥੇ ਗੱਡੀ ਕੋਲ ਕੋਈ ਹੁੰਦਾ ਨਹੀਂ, ਮੈਸੇਜ ਜਾਊ ਫੋਨ 'ਤੇ। ਇਹ ਬੜਾ ਸੁਖਾਲਾ ਹੋ ਗਿਆ। ਇਸ ਕਰਕੇ ਅੱਜ ਦੇਖੋ, ਅੱਗੇ ਇੱਥੇ 50-50 ਗੱਡੀਆਂ ਖੜ੍ਹਦੀਆਂ ਸੀ, ਅੱਜ ਇੱਕ ਗੱਡੀ ਨਹੀਂ। ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿੱਥੇ ਵੀ ਪਾਰਕਾਂ ਬਣੀਆਂ ਨੇ ਉੱਥੇ ਗੱਡੀਆਂ ਖੜ੍ਹੀਆਂ ਕਰਨ, ਨਹੀਂ ਚਲਾਨ ਹੋਊਗਾ। ਬਾਜ਼ਾਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ, ਕਿਉਂਕਿ ਜਿੱਥੇ ਸਾਨੂੰ ਗੱਡੀ ਮਿਲ ਜਾਂਦੀ ਉੱਥੇ ਦੁਕਾਨਦਾਰ ਵੀਰਾਂ ਦਾ ਵੀ ਫੋਨ ਆ ਜਾਂਦਾ ਵੀ ਇੱਥੇ ਗੱਡੀ ਖੜ੍ਹੀ ਆ, ਅਸੀਂ ਫੋਟੋ ਖਿੱਚਣੀ ਆ, ਫੋਟੋ ਖਿੱਚ ਕੇ ਉਹਦਾ ਚਲਾਨ ਹੋ ਜਾਇਆ ਕਰੂਗਾ। ਉਹ ਆਪਣਾ ਆਰਟੀਓ ਦੀ ID 'ਚ ਭਰੂਗਾ, ਜਿਹੜਾ ਉਹਦਾ ਲਿੰਕ ਆ ਆਰਟੀਓ ਸਾਹਿਬ ਦਾ।
ਕਿਸ ਤਰ੍ਹਾਂ ਦਾ ਜਿਹੜਾ ਮੈਸੇਜ ਹੈਗਾ ਜਿਹੜਾ ਕਾਰ ਮਾਲਕ ਨੂੰ ਜਾਊਗਾ, ਤਾਂ ਉਹ ਕਿਸ ਤਰ੍ਹਾਂ ਜਿਹੜਾ ਆਪਦਾ ਚਲਾਨ ਹੈ ਜੇ ਪੇ ਕਰ ਪਾਊਗਾ?
ਉਹਦੇ ਵਿੱਚ ਸਰ ਜਿਹੜਾ ਮੋਬਾਇਲ 'ਤੇ ਮੈਸੇਜ ਆਊਗਾ ਵੀ ਤੁਹਾਡਾ ਚਲਾਨ ਹੋ ਗਿਆ ਇੰਨਾ ਨੰਬਰ ਗੱਡੀ ਦਾ, ਰੋਂਗ ਪਾਰਕ ਆ ਜਗ੍ਹਾ 'ਤੇ ਖੜ੍ਹੀ ਸੀਗੀ, ਉਹਦੇ ਵਿੱਚ ਲਿੰਕ ਵੀ ਆਉਂਦਾ, ਉਹ 'ਤੇ ਔਨਲਾਈਨ ਉਹ ਭਰ ਸਕਦਾ। ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ, ਉਸੇ ਲਿੰਕ 'ਤੇ ਜਿਹੜਾ ਹੈਗਾ ਉਹ ਜੁਰਮਾਨਾ ਔਨਲਾਈਨ ਅਦਾ ਕਰ ਸਕਦਾ।
ਕੀ ਹੁਣ ਉਹਦੇ 'ਚ ਸਿਫਾਰਿਸ਼ ਕੰਮ ਕਰੂਗੀ ਕਿਸ ਤਰ੍ਹਾਂ ਵੀ ਅਗਲਾ ਲਿੰਕ ਵਾਪਸ ਕਰਵਾ ਸਕਦਾ ਕਿ ਉਹ ਨਹੀਂ ਹੋਊਗਾ ਬਿਨਾਂ ਭਰੇ ਬਿਨਾਂ?
ਨਹੀਂ ਨਹੀਂ ਨਹੀਂ, ਕੋਈ ਇਹਦਾ ਭਰ ਨਹੀਂ ਪੜੇਗਾ ਜੀ।
ਤਾਂ ਤੁਹਾਡੇ ਲਈ ਕਿੰਨਾ ਕੁ ਸੁਖਾਲਾ ਹੋ ਗਿਆ?
ਸਾਨੂੰ ਬਹੁਤ ਸੁਖਾਲਾ ਹੋ ਗਿਆ ਸਰ। ਕੱਲ੍ਹ ਅਸੀਂ 131 ਚਲਾਨ ਕੱਟੇ ਨੇ। ਨਹੀਂ, ਚਲਾਨ ਕੱਟਣਾ ਬਹੁਤ ਔਖਾ।
ਤਾਂ ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਸੰਗਰੂਰ ਦੇ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ
ਇਹਦੇ ਨਾਲ ਦੇਖੋ ਬੜੇ ਲੋਕਾਂ ਨੇ ਸਾਨੂੰ ਕਿਹਾ ਵੀ ਬਹੁਤ ਵਧੀਆ ਗੱਲ ਹੋਈ, ਕਿਉਂਕਿ ਕੋਈ ਮਰੀਜ਼ ਜਾਂਦਾ ਸੀ ਜਾਂ ਕੋਈ ਬੱਚਾ ਆਪਦੇ ਪੜ੍ਹਾਈ ਵਾਸਤੇ ਜਾਂਦਾ ਸੀ, ਜਾਮ 'ਚ ਫਸ ਜਾਂਦੇ ਸੀ ਲੋਕ। ਹੁਣ ਉਹ ਜਾਮ ਲੱਗਣਾ ਬੰਦ ਹੋ ਗਿਆ। ਇਸ ਲਈ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਵੀ ਜਿੱਥੇ ਪਾਰਕ ਦੀ ਜਗ੍ਹਾ ਬਣੀ ਆ ਉੱਥੇ ਖੜ੍ਹੀ ਕਰੋ, 2 ਮਿੰਟਾਂ ਦੀ ਗੱਲ ਹੁੰਦੀ ਹੈ। ਨਾ ਖੜ੍ਹਨ, ਨਾ ਬਾਜ਼ਾਰ 'ਚ ਖੜ੍ਹੀ ਕਰਨ, ਨਾ ਰੋਡ 'ਤੇ ਖੜ੍ਹੀ ਕਰਨ, ਕਰਨਗੇ ਤਾਂ ਚਲਾਨ ਹੋਣਗੇ।
ਹੁਣ ਇੱਕ ਉਹ ਲੋਕਾਂ ਨੂੰ ਅਪੀਲ ਕਰ ਦਿਓ ਜਿਹੜੇ ਕਈ ਵਾਰੀ ਕੰਨ ਨੂੰ ਫੋਨ ਲਵਾ ਆਉਂਦੇ ਸੀ ਜਾਂ ਕਿਸ ਤਰ੍ਹਾਂ ਵੀ, ਹੁਣ ਇਹ ਚੀਜ਼ਾਂ ਨਹੀਂ ਚੱਲਣਗੀਆਂ ਤਾਂ ਇਹ ਲਈ ਉਹ ਸਾਵਧਾਨ ਹੋ ਜਾਣ।
ਉਹ ਤਾਂ ਹੈ ਹੀ ਨਹੀਂ ਸਰ, ਹੁੰਦੀ ਨਹੀਂ ਗੱਡੀ ਕੋਲੇ ਕੋਈ, ਲੌਕ ਕਰਕੇ ਚਲੇ ਜਾਂਦੇ ਨੇ ਤਾਂ ਅਸੀਂ ਚਲਾਨ ਕਰਕੇ ਚਲੇ ਜਾਂਦੇ ਹਾਂ, ਨਾ ਫੋਨ ਹੋਵੇ ਨਾ ਸਾਨੂੰ ਮਿਲਣਾ ਉਹਨਾਂ ਨੂੰ ਅਸੀਂ, ਉਹ ਤਾਂ ਭਰਨੇ ਪੈਣਗੇ ਜਦੋਂ ਮੈਸੇਜ ਚਲਿਆ ਗਿਆ।
ਹੁਣ ਇਹੀ ਹੋਵੇਗਾ ਕਿ ਜੇਕਰ ਤੁਸੀਂ ਨਹੀਂ ਚਲਾਉਣ ਚਾਹੁੰਦੇ ਤਾਂ ਸਹੀ ਜਗ੍ਹਾ ਤੇ ਪਾਰਕ ਕਰੋਗੇ।
ਜੀ ਸਰ ਜੀ।
ਇਹ ਜਿਹੜੀ ਸੰਗਰੂਰ ਦੇ ਵਿੱਚ ਹੈ ਮੁਹਿੰਮ ਕਿ ਹੋਰ ਥਾਵਾਂ ਤੇ ਵੀ ਹੋਈ ਹੈ ਪੂਰੇ ਪੰਜਾਬ ਦੇ ਵਿੱਚ?
ਸਾਰੇ ਸਰ, ਸਾਰੇ ਹੋ ਗਏ ਸਾਰੇ ਪੰਜਾਬ ਦੇ ਵਿੱਚ।